ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ ਵੀਰੇ, ਕਈ ਭੈਣਾਂ ਭਰਾਵਾਂ ਦਾ ਫੋਨ ਆਉਂਦਾ ਹੈ, ਜਿਹੜਾ ਮੇਰਾ ਨੰਬਰ ਕਿਸੇ ਤੋਂ ਲੈ ਲੈ ਕੇ ਵਿਚਾਰੇ ਤਰਲੇ ਕਰ ਕਰਕੇ ਤੇ ਉਹਨਾਂ ਨੂੰ ਨੰਬਰ ਮਿਲਦਾ ਹੈ ਨਾ। ਮੈਂ ਚਸਤੇਰ ਦੇ ਵਿੱਚ ਅੱਜ ਮੈਨੂੰ 1 ਸਾਲ 3 ਮਹੀਨੇ ਹੋ ਚੱਲੇ ਨੇ, ਮਤਲਬ ਸਾਰਾ ਇਟਲੀ ਆ ਗਿਆ ਚਸਤੇਰਨ ਦੇ ਵਿੱਚ। ਤੇ ਦੋ ਤਿੰਨ ਵੀਰਾਂ ਭੈਣਾਂ ਦਾ ਫੋਨ ਆਇਆ, ਕਹਿੰਦੇ ਨੇ ਯਾਰ ਸਾਨੂੰ ਪਤਾ ਹੀ ਨਹੀਂ ਕਿ ਤੁਸੀਂ ਇੱਥੇ ਥੈਰੇਪੀਆਂ ਕਰਦੇ ਹੋ ਨਾ। ਤੇ ਮੈਂ ਇੱਕ ਵੀਡੀਓ ਬਣਾਉਣ ਲੱਗਾ ਵੀਰੇ, share ਜ਼ਰੂਰ ਕਰਿਓ ਜੇ, ਮਤਲਬ ਰਿਕੁਐਸਟ ਹੀ ਹੈ, ਧੱਕਾ ਤੇ ਹੈ ਨਹੀਂ ਕਿਸੇ ਨਾਲ। ਤੇ ਮੈਂ ਵੀਰੇ ਅਵਤਾਰ ਸਿੰਘ, ਅਵਤਾਰ ਸਿੰਘ ਵਿਰਕ। ਮੈਂ ਪਿਛਲੇ 18-19 ਸਾਲਾਂ ਤੋਂ ਮੈਡੀਕਲ ਲਾਈਨ 'ਚ ਹਾਂ। ਫਿਜ਼ੀਓਥੈਰੇਪੀ, ਕਿਸੇ ਨੂੰ ਸਾਇਟਿਕਾ ਪੇਨ ਹੋਵੇ, ਬੈਕ ਪੇਨ ਹੋਵੇ, L4, L5, C1, C2, C3, C4, C5, C6, C7, ਮਣਕੇ ਟੇਢੇ ਕਰ ਦਿੰਦੇ, ਸਰਵਾਈਕਲ ਹੈ ਨਾ, ਫਰੋਜ਼ਨ ਸ਼ੋਲਡਰ ਦੀ ਪ੍ਰੋਬਲਮ ਹੋਵੇ, ਕੋਈ ਅੰਗ ਪੈਰ ਫ੍ਰੈਕਚਰ ਹੋਣ ਤੋਂ ਬਾਅਦ ਥੈਰੇਪੀ ਦੀ ਨੀਡ ਹੋਵੇ, ਮਤਲਬ ਚੱਕਰ ਆਉਂਦੇ ਹੋਣ ਸਰਵਾਈਕਲ ਦੀ ਵਜ੍ਹਾ ਤੋਂ, ਜਾਂ ਲੈਗ 'ਚ ਕੋਈ ਪ੍ਰੋਬਲਮ ਹੋਵੇ, ਵੇਨਸ ਦੀ ਪ੍ਰੋਬਲਮ ਹੋਵੇ, ਹੈ ਨਾ, ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਨੀ ਰਿਪਲੇਸਮੈਂਟ ਦੀ ਪ੍ਰੋਬਲਮ ਹੋਵੇ, ਐਕਸੀਅਲ ਦੀ ਪ੍ਰੋਬਲਮ ਹੋਵੇ, ਲਿਗਾਮੈਂਟ ਦੀ ਪ੍ਰੋਬਲਮ ਹੋਵੇ, CP ਦੀ ਪ੍ਰੋਬਲਮ ਹੋਵੇ, ਮਤਲਬ ਦੇਸੀ ਭਾਸ਼ਾ 'ਚ ਵੀ ਜੇ ਤੁਹਾਨੂੰ ਕਿਸੇ ਚੀਜ਼ 'ਚ ਕਿਸੇ ਮਸਕੂਲਰ ਪ੍ਰੋਬਲਮ ਹੈ ਨਾ, ਫਿਜ਼ੀਓਥੈਰੇਪੀ ਦੀ ਤੁਹਾਨੂੰ ਨੀਡ ਹੈ, ਡਾਕਟਰ ਕਹਿੰਦੇ ਕਿ ਤੁਸੀਂ ਫਿਜ਼ੀਓਥੈਰੇਪੀ ਕਰਾਓ ਜਾਂ ਸਰਜਰੀ ਜਾਂ ਪੇਨ ਕਿਲਰ, ਹੈ ਨਾ। ਮੇਰਾ ਨਾਮ ਅਵਤਾਰ ਸਿੰਘ ਹੈ। ਮੈਂ ਪਿਛਲੇ 1 ਸਾਲ 3 ਮਹੀਨਿਆਂ ਤੋਂ ਇਟਲੀ ਦੇ ਵਿੱਚ ਹਾਂ। ਜਦੋਂ ਦਾ ਆਇਆ ਉਦੋਂ ਦਾ ਇਹ ਸੇਵਾ ਕਰ ਰਿਹਾ ਹਾਂ ਨਾ। ਮੇਰਾ ਨੰਬਰ 0039 342 328 9033, 0039 342 328 9033 ਮੇਰਾ WhatsApp number ਹੈ। ਮੈਨੂੰ WhatsApp ਤੇ ਮੈਸੇਜ ਛੱਡ ਦਿਆ ਜੇ। ਇਹ ਮੈਂ ਵੀਡੀਓ ਬਣਾਉਣ ਲੱਗਾ, ਇਹ ਮੈਂ WhatsApp ਤੇ ਸ਼ੇਅਰ ਕਰਾਂਗਾ। ਇਹ ਜਿਹੜੇ ਵੀਰ ਭੈਣ ਭਰਾ ਕੋਲ ਜਾਣਾ ਆ, ਜ਼ਿਆਦਾ ਤੇ ਨਹੀਂ, ਤੁਸੀਂ ਪੰਜ ਦਸਾਂ ਨੂੰ ਜ਼ਰੂਰ ਸੈਂਡ ਕਰਿਆ ਜੇ, ਕਿਉਂਕਿ ਕਈ ਵਿਚਾਰੇ ਇੰਨੇ ਭੋਲੇ ਆ, ਉਹਨਾਂ ਨੂੰ ਪਤਾ ਹੀ ਨਹੀਂ ਟਿਕਟੋਕ ਦਾ, ਹੈ ਨਾ, ਉਹਨਾਂ ਨੂੰ ਪਤਾ ਹੀ ਨਹੀਂ ਟਿਕਟੋਕ ਦਾ ਵੀ ਮੇਰਾ ਇੰਨਾ ਵੀਡੀਓ ਵੇਂਹਦਾ ਹੈ ਕੋਈ, ਹੈ ਨਾ, ਤੇ ਉਹਨਾਂ ਨੂੰ ਨੰਬਰ ਨਹੀਂ ਮਿਲਦਾ, ਵਿਚਾਰੇ ਬਹੁਤ ਪਰੇਸ਼ਾਨ ਹੁੰਦੇ ਆ। ਇਹ ਅੱਜ ਇੱਕ ਭੈਣ, 2 ਦਿਨ ਹੋ ਗਈ ਏ, ਉਹ ਭੈਣ ਨੇ 32 ਟੀਕੇ ਲਵਾਏ ਵਿਚਾਰੀ ਨੇ, ਉਹਦਾ ਵੀਡੀਓ ਪਾਵਾਂਗੇ। 2 ਮਹੀਨਿਆਂ ਦੇ ਵਿੱਚ ਇੱਕ ਪੈਸੇ ਦਾ ਫਰਕ ਨਹੀਂ ਲੱਗਾ। ਉਹ ਭੈਣ 2 ਦਿਨ ਆਈ ਹੈ, ਗੁਰੂ ਰਾਮਦਾਸ ਜੀ ਦੀ ਇੰਨੀ ਕਿਰਪਾ ਹੈ ਕਿ ਉਹ ਭੈਣ ਆਂਹਦੀ ਵੀ ਵੀਰ ਮੈਂ ਸੌਣ ਜੋਗੀ ਹੋ ਗਈ ਹਾਂ, ਮਤਲਬ ਕਰੋੜਾਂ ਦੀਆਂ ਦੁਆਵਾਂ ਦੇ ਕੇ ਚਲੀ ਗਈ ਹੈ, ਹੈ ਨਾ। ਤੇ ਇੱਦਾਂ ਹੀ ਇਹ ਭਲਾ ਹੀ ਹੈ। ਤੇ ਜਿਹਨੂੰ ਇਹ ਮੈਸੇਜ ਬੁਰਾ ਲੱਗਾ, ਉਹ ਵੀਰੇ ਡਿਲੀਟ ਕਰ ਦਿਆ ਜੇ, ਜਿਹਨੂੰ ਚੰਗਾ ਲੱਗਾ, ਉਹ ਵੀਰੇ ਸ਼ੇਅਰ ਜ਼ਰੂਰ ਕਰਿਆ ਜੇ। ਜ਼ਿਆਦਾ ਨਹੀਂ, ਕੋਈ ਪੰਜ ਦਸਾਂ ਕੋਲ ਤੁਹਾਡਾ ਇਹ ਮੈਸੇਜ ਜਾਣਾ ਚਾਹੀਦਾ ਹੈ ਨਾ। ਤੇ ਫਿਜ਼ੀਓਥੈਰੇਪੀ ਕਰਦੇ ਆ ਆਪਾਂ, ਨੈਚੁਰਲ ਟਰੀਟਮੈਂਟ ਕਰਦੇ ਆ, ਜਿਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਦਵਾਈ ਨਹੀਂ, ਕੋਈ ਇੰਜੈਕਸ਼ਨ ਨਹੀਂ, ਠੀਕ ਹੈ। ਇਹ ਕੰਮ ਜ਼ਰੂਰ ਕਰਨਾ ਹੈ ਜਿਹਦੇ ਜਿਹਦੇ ਕੋਲ ਮੇਰਾ ਵੀਡੀਓ ਜਾਏਗਾ। ਧੰਨਵਾਦ ਤੁਹਾਡੇ ਸਾਰਿਆਂ ਦਾ, ਸਤਿ ਸ੍ਰੀ ਅਕਾਲ।